ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਪਤਾ ਹੀ ਆ ਵੀ ਤਿੰਨ ਵਰਗ ਦੇ ਬੰਦੇ ਕੰਮ ਕਰਦੇ ਆ। ਤਿੰਨ ਵਰਗ ਦੇ ਬੰਦੇ ਕੰਮ ਕਰਦੇ, ਸਭ ਤੋਂ ਜ਼ਿਆਦਾ ਕਿਹੜਾ ਕਰਦਾ ਵਾ ਜ਼ਿਆਦਾ ਕੰਮ? ਪਹਿਲਾ ਹੈਗਾ ਵਪਾਰੀ। ਵਪਾਰੀ ਕੰਮ ਕਰਦਾ ਕੀ ਆ, ਉਹ ਮੇਲ ਪਹੁੰਚਾਉਂਦਾ ਵਾ ਜਾਂ ਕੋਈ WhatsApp ਰਾਹੀਂ ਆਪਣੀ ਪਰਚੀ ਘੱਲਾਉਂਦਾ ਵਾ, ਉਹਦਾ ਸਮਾਨ ਇੱਧਰ ਤੋਂ ਇੱਧਰ ਆ ਜਾਂਦਾ ਵਾ, ਠੀਕ ਆ ਜੀ। ਦੂਸਰਾ ਵਰਗ ਹੈਗਾ ਜੀ ਕਿਸਾਨ। ਕਿਸਾਨ ਕੀ ਕਰਦੇ ਆ? ਪਨੀਰੀ ਬੀਜਦੇ ਆ ਝੋਨੇ ਦੀ, ਉਸ ਤੋਂ ਬਾਅਦ ਉਹ ਮਜ਼ਦੂਰਾਂ ਨੂੰ ਕਹਿ ਦਿੰਦੇ ਲਾ ਦਿਓ, ਠੀਕ ਆ ਜੀ। ਕਣਕ ਦਾ ਕੋਈ ਵੀ ਆ ਬੀਜ ਆਪਦਾ ਲਿਆਉਂਦੇ ਆ ਤੇ ਮਜ਼ਦੂਰ ਨੂੰ ਕਹਿੰਦੇ ਆ ਵੀ ਰਲਾ ਕੇ ਪਾ ਦਿਓ। ਇਸ ਤਰ੍ਹਾਂ ਹੀ ਆਪਾਂ ਗੱਲ ਕਰੀਏ ਵਪਾਰੀ ਦੀ ਜਾਂ ਛੋਟੇ ਕਿਸਾਨ ਦੀ, ਉਹ ਵੀ ਪਰਚੀ ਘੱਲਾਉਂਦਾ ਵਾ ਤੇ ਮਜ਼ਦੂਰ ਜਾ ਕੇ ਲਿਆਉਂਦਾ ਵਾ। ਮਜ਼ਦੂਰ ਹਰ ਕੰਮ ਦੇ ਵਿੱਚ ਮਜ਼ਦੂਰ ਦੀ ਪਹਿਲ ਹੁੰਦੀ ਆ, ਠੀਕ ਆ ਜੀ। ਮਜ਼ਦੂਰ ਦੀ ਪਹਿਲ ਹੁੰਦੀ ਆ। ਸਭ ਤੋਂ ਜ਼ਿਆਦਾ ਕੰਮ ਕਿਹੜਾ ਕਰਦਾ ਜ਼ਿਆਦਾ? ਮਜ਼ਦੂਰ। ਤੇ ਜੇ ਮਜ਼ਦੂਰ ਅੱਜ ਕੋਈ ਦੁਕਾਨ ਤੋਂ ਜਾਂ ਕੋਈ ਰਾਸ਼ਨ ਲੈਣ ਜਾਵੇ, ਉਹਨੂੰ ਉਧਾਰ ਨਹੀਂ ਦਿੱਤਾ ਜਾਂਦਾ, ਕਿਉਂਕਿ ਉਹਦਾ ਇੰਨਾ ਰਿਕਾਰਡ ਮਾੜਾ ਹੋ ਜਾਂਦਾ ਵਾ ਵੀ ਉਹਦਾ ਰਿਕਾਰਡ ਇਸ ਤਰ੍ਹਾਂ ਮਾੜਾ ਹੁੰਦਾ ਵਾ, ਕਿਉਂਕਿ ਉਹ ਕਿਸੇ ਦੀ ਕਰਾਰੀ ਤੇ ਅਗਾਂਹ ਕਰਾਰੀ ਕਰ ਲੈਂਦਾ ਵਾ। ਜੇ ਉਧਾਰ ਵੀ ਕਰਦੇ ਆ ਕੋਈ ਦੁਕਾਨਦਾਰ ਉਹਨਾਂ, ਉਹ ਕਹਿੰਦਾ ਵੀ ਫਲਾਨੇ ਬੰਦੇ ਮੈਂ ਦਿਹਾੜੀ ਲਾਈ ਸੀ, ਪੈਸੇ ਮਿਲ ਜਾਣੇ ਆ, ਕੱਲ੍ਹ ਨੂੰ ਮਿਲ ਜਾਣੇ ਜਾਂ ਪਰਸੋਂ ਮਿਲ ਜਾਣੇ ਆ, ਤੇ ਉਹ ਉਸ ਕਰਾਰੀ ਤੇ ਅਗਾਂਹ ਕਰਾਰੀ ਕਰ ਲੈਂਦਾ ਵਾ, ਕਿਉਂਕਿ ਉਸ ਕਰਾਰੀ ਤੇ ਜਦੋਂ ਉਹਨੂੰ ਪੈਸਾ ਨਹੀਂ ਮਿਲਦਾ, ਉਸ ਮਜ਼ਦੂਰ ਨੂੰ ਜਦੋਂ ਪੈਸਾ ਨਹੀਂ ਮਿਲਦਾ, ਉਹ ਕਰਾਰ ਤੋਂ ਝੂਠਾ ਪੈ ਜਾਂਦਾ ਵਾ। ਇਸ ਕਰਕੇ ਉਹਨੂੰ ਨਾ ਕੋਈ ਦੁਕਾਨਦਾਰ ਹੀ ਉਧਾਰ ਕਰਦਾ ਵਾ। ਕਿਸਾਨ ਨੂੰ ਇਸ ਕਰਕੇ ਉਧਾਰ ਮਿਲ ਜਾਂਦਾ ਕਿਉਂਕਿ ਉਹਦੀ 6 ਮਹੀਨਿਆਂ ਬਾਅਦ ਫਸਲ ਪੱਕ ਜਾਣੀ ਹੁੰਦੀ ਆ, ਕਿਉਂਕਿ ਉਹਦੀ ਕਰਾਰੀ ਇੰਨੀ ਲੰਮੀ ਹੁੰਦੀ ਆ ਵੀ ਉਹਨੂੰ ਪਤਾ ਹੀ ਹੁੰਦਾ ਵਾ, ਦੁਕਾਨਦਾਰ ਨੂੰ ਵੀ ਪਤਾ ਹੁੰਦਾ ਵਾ ਵੀ ਪੈਸੇ ਇਹਦੇ ਆ ਜਾਣੇ ਆ। ਹਾਲਾਂਕਿ ਮਜ਼ਦੂਰ ਸਭ ਤੋਂ ਜ਼ਿਆਦਾ ਕੰਮ ਕਰਦਾ ਵਾ, ਨਾ ਤਾਂ ਉਹ ਧੁੱਪ ਵੇਂਹਦਾ, ਨਾ ਕੋਈ ਠੰਡ ਵੇਂਹਦਾ ਵਾ, ਉਹ ਇੰਨਾ ਕੰਮ ਕਰਦਾ ਤੇ ਫਿਰ ਵੀ ਉਹਦੇ ਮਤਲਬ ਉਹਨੂੰ ਕਰਾਰੀ ਤੇ ਵੀ ਨਹੀਂ ਪੈਸੇ ਟਾਈਮ ਸਿਰ ਤੇ ਮਿਲਦੇ। ਇਸ ਕਰਕੇ ਮੇਰੀ ਇਹ ਵੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਜਿਹੜੇ ਬੰਦਿਆਂ ਕੋਲ ਕੰਮ ਤੁਸੀਂ ਕਰਾਉਂਦੇ ਆ, ਉਹਨੂੰ ਸ਼ਾਮ ਦੀ ਸ਼ਾਮ ਪੈਸੇ ਪੇ ਕਰਿਆ ਕਰੋ ਤੇ ਉਹਨੂੰ ਖਾਤੇ ਦੇ ਵਿੱਚ ਪਾ ਦੇ ਤੇ ਜਾਂ ਉਹਦਾ ਫੋਨ ਪੇ ਚੱਲਦਾ, ਗੂਗਲ ਪੇ ਚੱਲਦਾ, ਕੋਈ ਇੱਦਾਂ ਵੀ ਆ, ਜਿਵੇਂ ਤੁਸੀਂ ਕਹਿ ਦਿੰਦੇ ਆ ਵੀ ਅੱਜ ਨਹੀਂ ਕੱਲ੍ਹ ਨੂੰ ਕਢਵਾ ਕੇ ਲਿਆਉਣੇ, ਅਸੀਂ ਬੈਂਕ ਦੇ ਵਿੱਚ ਤੁਹਾਨੂੰ ਕੈਸ਼ ਦੇ ਦਾਂਗੇ। ਉਹ ਮਜ਼ਦੂਰ ਨੂੰ ਵੀ ਪੁੱਛਿਆ ਕਰੋ, ਜੇ ਤੁਹਾਡਾ ਫੋਨ ਪੇ, ਗੂਗਲ ਪੇ ਚੱਲਦਾ ਵਾ, ਤੁਸੀਂ ਸਕੈਨਰ ਰਾਹੀਂ ਪੈਸੇ ਪਾ ਦਿਆ ਕਰੋ, ਕਿਉਂਕਿ ਹਰ ਰੋਜ਼ ਜੇ ਮਜ਼ਦੂਰ ਨੂੰ ਜਦੋਂ ਮਜ਼ਦੂਰੀ ਦੇ ਪੈਸੇ ਪੂਰੇ ਸਮੇਂ ਸਿਰ ਤੇ ਮਿਲਦੇ, ਉਹਨੂੰ ਵੀ ਉਧਾਰ ਮਿਲਣ ਲੱਗ ਪਊਗਾ। ਉਧਾਰ ਨਾ ਮਿਲਣ ਦੇ ਕਾਰਨ ਹੀ ਇਹ ਆ ਵੀ ਜਦੋਂ ਉਹਨੂੰ ਸਮੇਂ ਸਿਰ ਤੇ ਪੈਸਾ ਨਹੀਂ ਮਿਲਦਾ। ਮਿਹਨਤ ਬਹੁਤ ਮਜ਼ਦੂਰ ਕਰਦਾ ਵਾ ਤੇ ਜਦੋਂ ਪੈਸਾ ਸਮੇਂ ਸਿਰ ਤੇ ਨਹੀਂ ਮਿਲਦਾ, ਉਦੋਂ ਉਹ ਕਰਾਰ ਤੋਂ ਝੂਠਾ ਪੈ ਜਾਂਦਾ ਵਾ। ਇਸ ਕਰਕੇ ਉਹਨੂੰ ਸ਼ਾਮ ਦੀ ਸ਼ਾਮ, ਜੇ ਕੋਈ ਦਿਹਾੜੀ ਲਾਉਂਦਾ, ਉਹਨੂੰ ਸ਼ਾਮ ਦੀ ਸ਼ਾਮ ਪੈਸਾ ਦਿੱਤਾ ਜਾਵੇ। ਇਹ ਨਹੀਂ ਵੀ ਦੂਸਰੇ ਦਿਨ ਦੀ ਕਰਾਰੀ ਕੀਤੀ ਜਾਵੇ, ਉਹਨੂੰ ਨਾਲ ਦੀ ਨਾਲ ਪੈਸੇ ਉਹਦੇ ਪੇ ਕਰ ਦਿਆ ਕਰੋ, ਕਿਉਂਕਿ ਉਹਦਾ ਜਦੋਂ ਪਸੀਨਾ, ਸਾਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਪਸੀਨਾ ਸੁੱਕਣ ਤੋਂ ਪਹਿਲਾਂ ਮਜ਼ਦੂਰ ਦੇ ਪੈਸੇ ਉਹਦੇ ਮਜ਼ਦੂਰ ਦੀ ਜੇਬ 'ਚ ਹੋਣੇ ਚਾਹੀਦੇ ਆ।
ਤੇ ਉਹਨੂੰ ਸਾਰੇ ਦਿਨ ਦੀ ਥਕਾਵਟ ਭੁੱਲ ਜਾਂਦੀ ਆ। ਜਿੱਦਣ ਕੋਈ ਕਰਾਰੀ ਕਰ ਲਏ ਵੀ ਅੱਜ ਨਹੀਂ ਕੱਲ੍ਹ ਨੂੰ ਦੇਵਾਂਗੇ ਪੈਸੇ, ਉਹ ਰਾਤ ਨੂੰ ਉਹਨੂੰ ਤਾਂ ਨੀਂਦ ਹੀ ਨਹੀਂ ਆਉਂਦੀ, ਕਿਉਂਕਿ ਉਹਨੇ ਉਹੀ ਪੈਸੇ ਨਾਲ ਸਰਕਲ ਚਲਾਉਣਾ ਹੁੰਦਾ ਵਾ। ਇਹ ਆਪਾਂ ਖਿਆਲ ਰੱਖਿਆ ਕਰੋ ਇਹਨਾਂ ਚੀਜ਼ਾਂ ਦਾ, ਜਦੋਂ ਵੀ ਮਜ਼ਦੂਰ ਨੂੰ ਕੋਈ ਵੀ ਦਿਹਾੜੀ ਲਾਉਣੀ ਆ, ਉਹਨੂੰ ਸ਼ਾਮ ਦੀ ਸ਼ਾਮ ਪੈਸੇ ਪੇ ਕਰ ਦਿਆ ਕਰੋ।